ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਜਾਇਜ਼ ਜੇ ਮੁੱਲ ਦੀਆਂ ਸੱਤ ਅੱਠ ਵਹਿੜਾਂ ਤੇ ਇੱਕ ਮੀਣੀ ਮੱਝ ਹੈ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਵੱਡੀ ਮੱਝ ਹੈ, ਚੰਗੇ ਦੁੱਧ ਵਾਲੀ ਹੈ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਈਏ।
ਨਾ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਤਿਰਾਸੀ ਛੇ ਸੌ ਛੇ ਜ਼ੀਰੋ ਅਠਾਹਠ ਪੈਂਹਠ, ਤਿਰਾਸੀ ਛੇ ਸੌ ਛੇ ਜ਼ੀਰੋ ਅਠਾਹਠ ਪੈਂਹਠ।
ਇੱਕ ਵਾਰੀ ਫੇਰ ਦੱਸ ਦਿਓ। ਸਾਰਾ ਮਾਲ ਹੀ ਵਿਕਾਊ ਆ।
ਹਾਂਜੀ ਬਾਈ।
ਸੂਈ ਸਵਾਈ ਤੋਂ ਸ਼ੁਰੂ ਕਰ ਲਈਏ। ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ।
ਹਾਂਜੀ
ਸੂਈ ਨੂੰ ਸਮਾਂ?
ਬਾਈ, ਆ ਜੇਰ ਪਈ ਹੁਣੀ ਪੈ ਕੇ ਹਟੀ ਆ ਜੀ, ਤਾਜੀ ਬਿਲਕੁਲ, ਮਤਲਬ ਦੋ ਤਿੰਨ ਘੰਟੇ ਹੋਏ ਸੂਈ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਈ ਫਾਰਮ ਚੋਂ ਲਈ ਜਿਹੜੇ ਤੋਂ ਆਪਾਂ, ਉਹਨਾਂ ਨੇ ਆਪਾਂ ਨੂੰ ਸਤਾਈ ਅਠਾਈ ਕਿਲੋ ਦੱਸਿਆ, ਗਾਂ ਬੰਦਾ ਦੀ ਸਾਵੀਂ ਤੇ ਲੈ ਲਵੇ।
ਹੂੰ, ਸਹੀ ਹੈ।
ਹਾਂਜੀ।
ਕੱਢੀਏ ਬਾਹਰ ਨੂੰ। ਬੱਚਾ ਕੀ ਮਗਰ?
ਵੱਛੀ ਆ ਬਈ,
ਦੋਸਤੋ, ਮਗਰ ਬੱਚਾ ਵੱਛੀ ਆ, ਫੀਮੇਲ ਕਾਫ ਬਛੜੀ।
ਟੀਕਾ ਟੂਕਾ ਵੀ ਚੰਗਾ ਬਈ ਭਰਾਇਆ ਉਹਨਾਂ ਦਾ।
ਠੀਕ ਹੈ।
ਹਾਂਜੀ
ਸੀਵਨ ਬਾਈ ਦੱਸਦਾ ਚੰਗਾ ਹੀ ਭਰਾਇਆ ਵਾ। ਬਾਕੀ ਫਾਰਮ ਦੀ ਵਹਿੜ ਆ, ਫਾਰਮ ਵਾਲੇ ਤਾਂ ਤੁਹਾਨੂੰ ਪਤਾ ਹੀ ਆ, ਸੀਮਨ ਸਾਰੇ ਚੰਗੇ ਹੀ ਵਰਤਦੇ ਆ। ਦੂਜੇ ਸੂਏ ਸੂਈ ਹੈ, ਵੱਡੀ ਵਹਿੜ, ਫੁੱਲ ਵਜਨ ਵਾਲੀ, ਹਵਾਨੇ ਵਾਲੇ ਪਾਸੋਂ ਐਕਸਟਰਾਆਰਡਨਰੀ। ਪੰਡ ਜਿਹੜਾ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਉੱਪਰੋਂ ਸਵਾ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਭਲਵਾਨਾਂ ਵਾਂਗੂ ਤੁਰਦੀ ਪੱਟ ਚੌੜੇ ਕਰ ਕਰ। ਐਚ ਐਫ ਨਸਲ ਦੀ, ਦੂਜਾ ਸੂਆ, ਤਾਜੀ ਸੂਈ ਸਵਾਈ, ਟੌਪ ਦੀ ਵਹਿੜ। ਬਾਕੀ ਹੁਣ ਰੁੱਤ ਵਧੀਆ ਆ ਗਈ ਆ, ਹਫਤਾ ਕੁ ਰਹਿ ਗਿਆ ਬਸ, ਹਫਤੇ ਤੱਕ ਅੱਸੂ ਚੜ ਜਾਣਾ ਤੇ ਮੌਸਮ ਦਾ ਫੁੱਲ ਹੀ ਫਰਕ ਪੈ ਗਿਆ। ਸਿਆਲੋ ਸਿਆਲ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਸਤਾਈ ਅਠਾਈ ਲੀਟਰ ਦੁੱਧ ਵੀਰ ਦੱਸਦਾ ਕਿ ਇਹਨੇ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂਈ ਆ, ਥਣ ਹੱਥ ਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ, ਫੋਟ ਛਾਂਗ ਭੋਰਾ ਵੀ ਨਹੀਂ। ਸੁਬਾਹ ਦੀ ਬਾਈ ਕਹਿੰਦਾ ਸੂਈ ਵੀ ਆ।
ਹਾਂਜੀ ਬਈ, ਇਹਨੂੰ ਹੋ ਗਏ ਤਿੰਨ ਘੰਟੇ, ਬੋਲਾ ਕੱਢਿਆ ਚਾਰ ਸਾਢੇ ਚਾਰ ਕਿਲੋ।
ਠੀਕ ਹੈ, ਠੀਕ ਹੈ,
ਵੀਡੀਓ ਬਣਾਉਣੀ ਕਰਕੇ ਐਵੇਂ ਆਪਾਂ ਕਹੀਏ ਖਾਲੀ ਨਹੀਂ ਕੀਤੀ ਗਈ ਤੇ ਹੁਣ ਤੈਨੂੰ ਕਿਹਾ ਕਰਕੇ।
ਸਹੀ ਆ।
ਹਾਂਜੀ
ਸੁਬਾਹ ਦੀ ਬਾਈ ਕਹਿੰਦਾ ਸੂਈ ਆ, ਤਿੰਨ ਚਾਰ ਘੰਟੇ ਹੋ ਗਏ ਆ, ਚਾਰ ਕੁ ਕਿਲੋ ਬਾਈ ਦੱਸਦਾ, ਬੌਲੀ ਬਾਈ ਦੱਸਦਾ ਹਵਾਨੇ ਚੋਂ ਕੱਢੀ ਆ। ਵੀਡੀਓ ਬਣਾਉਣੀ ਕਰਕੇ ਬਾਈ ਕਹਿੰਦਾ ਖਾਲੀ ਨਹੀਂ ਕੀਤੀ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਥਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਦੂਜਾ ਸੂਆ, ਐਚ ਐਫ ਨਸਲ ਦੀ, ਫੁੱਲ ਵੱਡੀ ਟੌਪ ਦੀ ਵੈੜ, ਡਰਮ ਦੁੱਧ ਦਾ ਪੌਣਾ ਡਰਮ ਖੁੱਲਾ ਦੇਣਾ ਇਹਨੇ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣਾ।
ਮੁੱਲ ਬਾਈ ਜਿਵੇਂ ਵਹਿੜ ਆ ਜਾਂ ਜਿਵੇਂ ਲੋਕ ਕਰਦੇ ਆ ਉਹਦੀਆਂ ਵਹਿੜਾਂ ਦਾ ਭਾਵੇਂ ਲੱਖ ਕਰ ਲਗੇ, ਪਝੱਤਰ ਹਜ਼ਾਰ ਦੀ ਵਹਿੜ ਦੇ ਦਿਆਂਗੇ।
ਹੂੰ, ਪਝੱਤਰ ਹਜ਼ਾਰ ਦੋਸਤੋ ਬਿਲਕੁਲ ਜਾਇਜ਼ ਡਿਮਾਂਡ।
ਹਾਂਜੀ
ਬਾਈ ਕਹਿੰਦਾ ਜਿਹੜੇ ਹਿਸਾਬ ਨਾਲ ਵੈੜ ਹੈ, ਵੈੜ ਦੀ ਕੁਆਲਿਟੀ ਹੈ, ਉਹ ਹਿਸਾਬ ਨਾਲ ਜਿਵੇਂ ਲੋਕੀ ਮੁੱਲ ਕਰਦੇ ਤਾਂ ਭਾਵੇਂ ਲੱਖ ਕਰਾ ਲਓ, ਪਰ ਬਿਲਕੁਲ ਜਾਇਜ਼ ਮੁੱਲ ਪਝੱਤਰ ਹਜ਼ਾਰ। ਐਡੀ ਵੱਡੀ ਵੈੜ ਆ, ਪੌਣਾ ਡਰਮ ਵੈੜ ਨੇ ਦੁੱਧ ਦਾ ਦੇਣਾ ਹੋਵੇ, ਤਾਜ਼ੀ ਸੂਈ ਹੋਵੇ ਤੇ ਮਗਰ ਵੱਛੀ ਹੋਵੇ, ਪਝੱਤਰ ਹਜ਼ਾਰ ਦੀ ਕੌਣ ਦਿੰਦਾ? ਕੋਈ ਵੀ ਨਹੀਂ ਦਿੰਦਾ। ਬਿਲਕੁਲ ਸਸਤੇ ਮੁੱਲ ਦੀ ਦੂਜਾ ਸੂਆ ਟੌਪ ਦੀ ਵੱਛੀ ਹੈ।
ਦੋ ਨੰਬਰ ਤੇ ਆ ਜਾਈਏ।
ਹਾਂਜੀ ਬਾਈ, ਇਹ ਵੀ ਬਾਈ ਦੂਜਾ ਸੂਆ ਸੂੰਦੀ ਆ, ਇਹ ਲੈ ਜੂਗੀ ਹਫ਼ਤੇ ਦੇ ਕਰੀਬ, ਹਫ਼ਤੇ ਦੀ ਕੱਚੀ ਹੋਊਗੀ।
ਹੂੰ ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਪਿਆ ਦੂ ਬਾਈ ਇਹ ਅਠਾਰਾਂ ਉੱਨੀ ਕਿਲੋ ਬੰਦਿਆਂ ਨੇ ਦੱਸਿਆ ਇਹਦਾ ਅੱਗੇ ਚੋਇਆ ਜਿਹਨਾਂ ਤੋਂ ਗਾਂ ਆਈ ਆ।
ਜਾਇਜ਼ ਜਿਹਾ ਮੁੱਲ ਪਹਿਲਾਂ ਹੀ ਦੱਸ ਦਈਏ।
ਜਾਇਜ਼ ਮੁੱਲ ਬਾਈ ਹਾਂ ਨਾ ਛਿਆਲੀ ਹਜ਼ਾਰ ਰੁਪਏ ਦੇ ਦੇ।
ਕੱਢੀਏ ਬਾਹਰ ਨੂੰ।
ਵੱਡੀ ਵਹਿੜ ਆ ਵੀ ਕਰਦਾ ਜੀ।
ਹੂੰ ਸਹੀ ਆ। ਅਠਾਰਾਂ ਉੱਨੀ ਕਿਲੋ ਬਾਈ ਦੱਸਦਾ ਦੁੱਧ ਪਿਆ ਜੀ। ਦੋ ਨੰਬਰ ਹਫਤੇ ਦੀ ਕੱਚੀ ਆ, ਛਿਆਲੀ ਹਜ਼ਾਰ ਦੀ ਦੇ ਦੇਣੀ ਆ। ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲ ਟੌਪ ਵੱਛੀ ਇੱਕ ਨੰਬਰ ਆ। ਵਹਿੜਾਂ ਦੂਜੀਆਂ ਵੀ ਚੰਗੀਆਂ, ਆਪੋ ਆਪਣੀ ਜਗ੍ਹਾ ਸਾਰੇ ਪਸ਼ੂ ਚੰਗੇ ਆ, ਪਰ ਜੇ ਇੱਕ ਨਾਗ ਵੇਖਣਾ ਹੋਵੇ ਕਿਹੜਾ ਚੰਗਾ, ਅੱਜ ਦੀ ਵੀਡੀਓ 'ਚ ਇੱਕ ਨੰਬਰ ਟੌਪ ਦੀ ਵੱਛੀ, ਦੋ ਨੰਬਰ ਛਿਆਲੀ ਹਜ਼ਾਰ ਦੀ, ਅਠਾਰਾਂ।
ਭਾਅ ਆਉਣਾ ਬਾਈ ਸਾਰੇ ਆਪੋ ਆਪਣੀ ਜਗ੍ਹਾ।
ਹਾਂ, ਆਪੋ ਆਪਣੀ ਥਾਂ ਤੇ ਸਾਰੇ ਸਹੀ ਆ ਦੋਸਤੋ, ਇਹ ਬਾਈ ਦੀ ਗੱਲ ਵੀ ਸਹੀ ਆ।
ਹਾਂਜੀ,
ਮੈਂ ਤਾਂ ਪਹਿਲਾਂ ਹੀ ਕਹਿਤਾ ਕਿ ਆਪੋ ਆਪਣੀ ਜਗ੍ਹਾ ਸਾਰੇ ਹੀ ਸਹੀ ਆ। ਜਿਹਨੇ ਮੱਝ ਲੈਣੀ ਆ ਉਹਨੇ ਮੀਣੀ ਮੱਝ ਹੀ ਲੈਣੀ ਆ, ਉਹ ਸਕਰੀਨ ਦੇ ਸਾਹਮਣੇ ਖੜੀ ਆ। ਸਾਰੇ ਪਸ਼ੂ ਫੁੱਲ ਚੰਗੇ ਆ, ਪ੍ਰਾਈਸ ਜਾਇਜ਼ ਹੀ ਆ। ਦੋ ਨੰਬਰ ਛਿਆਲੀ ਹਜ਼ਾਰ ਦੀ, ਹਫਤੇ ਦੀ ਕੱਚੀ, ਅਠਾਰਾਂ ਉੱਨੀ ਕਿਲੋ ਦੁੱਧ ਦੀ ਵੀਰ ਕਹਿੰਦਾ ਆਪਣੀ ਗਾਰੰਟੀ, ਖੁੱਲਾ ਪਿਆ ਜੂ, ਥਣ ਸੋਹਣੇ ਹੱਥ ਦੀ ਚਵਾਈ ਵਾਲੇ।
ਬਾਕੀ ਸਾਰਾ ਮਾਲ ਬਾਈ ਸੀਲ ਸਲਾਗ ਹੋਊਗਾ, ਜਿਵੇਂ ਮਰਜ਼ੀ ਬੈਠਾ ਰਹੀ ਥੱਲੇ, ਐ ਨਾ ਕੋਈ ਲੱਤ ਚੱਕ ਜਾਊ।
ਠੀਕ ਹੈ, ਸਾਰਾ ਮਾਲ ਬਾਈ ਕਹਿੰਦਾ ਸੀਲ ਸਾਊ ਆ, ਇਹ ਨਹੀਂ ਕੋਈ ਲੱਤ ਛਾੜ ਵਾਲਾ ਹੋਊਗਾ, ਫੁੱਲ ਸੀਲ ਸਾਊ, ਅਠਾਰਾਂ ਉੱਨੀ ਕਿਲੋ ਦੁੱਧ ਪਿਆ ਜੂ, ਵੱਡੀ ਵੱਛੀ ਆ, ਸਿਹਤ ਮਾਰਦੀ ਆ ਬਾਈ ਕਹਿੰਦਾ।
ਹਾਂਜੀ ਜਮਾਂ ਬਾਈ ਦੇਖੋ ਆਹ ਚੀਜ਼ ਆ ਬਾਈ,
ਆ ਤੁਸੀਂ ਵੇਖੋ, ਹੂੰ ਗੂੰਦ ਮਾਰਦੀ ਆ, ਛਿਆਲੀ ਹਜ਼ਾਰ ਦੀ ਦੇ ਦੇਣੀ ਆ, ਕੋਈ ਮਾਨ ਤਾਨ ਹੋ ਜੂ।
ਤਿਆਰ ਕਰਕੇ ਵੀ ਤੁਹਾਨੂੰ ਪਤਾ ਵੀ ਪਚਵੰਜਾ ਹਜ਼ਾਰ ਦੀ ਵੱਛੀ ਆ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂਜੀ, ਚਲੋ ਆਪਾਂ ਅਗਲਾ ਕੋਈ ਸਾਂਭਣਾ ਲੈ ਜੂ ਹਫਤਾ ਸਾਂਭ ਲੂ ਅੱਠ ਦਸ ਦਿਨ, ਤੇ ਅਗਲਾ ਵੀ ਵਧੀਆ ਵੇਚ ਸਕਦਾ, ਵੇਚਣ ਵਾਲਾ ਵੀ ਹੋਊਗਾ।
ਹੂੰ ਸਹੀ ਆ। ਤਿੰਨ ਨੰਬਰ ਕਿੰਨਵਾਂ ਸੂਆ?
ਆਹ ਮੱਝ ਆ ਬਈ, ਇਹ ਬਈ ਅਗਲੇ ਨੇ ਤਾਂ ਦੂਜਾ ਦੱਸਿਆ, ਭਾਵੇਂ ਤੀਜਾ ਮੰਨ ਲਏ ਬਈ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂ?
ਹਾਂਜੀ, ਇਹਦੇ ਬਈ ਦਿਨ ਦੱਸਣ ਮੁਤਾਬਕ ਕੱਲ੍ਹ ਨੂੰ ਪੂਰੇ ਆ, ਜਿਵੇਂ ਉਹਨਾਂ ਨੇ ਆਪਾਂ ਦੱਸਿਆ।
ਕਿੰਨਾ ਕੁ ਦੁੱਧ ਦੱਸਿਆ ਉਹਨਾਂ ਨੇ?
ਦੁੱਧ ਬਈ ਉਹਨਾਂ ਨੇ ਦੱਸਿਆ ਚੌਦਾਂ ਕਿੱਲੋ ਕਿਚੋਂ ਆ।
ਜਾਇਜ਼ ਜਿਹਾ ਮੁੱਲ
ਜਾਇਜ਼ ਮੁੱਲ ਬਈ ਹਾਂ ਨਾ ਬਾਨਵੇਂ ਹਜ਼ਾਰ ਰੁਪਏ ਦਾ।
ਕੱਢੀਏ ਬਾਹਰ ਨੂੰ। ਦੋ ਨੰਬਰ ਮੀਣੀ ਮੱਝ ਹੈ।
ਤਿੰਨ ਤਿੰਨ ਜੀ
ਤਿੰਨ ਨੰਬਰ ਤੇ ਤੁਸੀਂ ਵੇਖ ਰਹੇ ਆ ਮੀਣੀ ਮੱਝ। ਦੋ ਨੰਬਰ ਤੇ ਪਹਿਲਾਂ ਦੋ ਵਹਿੜਾਂ ਵਿਖਾਤੀਆਂ ਪਹਿਲਾਂ। ਚੌਦਾਂ ਕਿਲੋ ਦੁੱਧ ਬਾਈ ਦੱਸਿਆ ਜਿਨ੍ਹਾਂ ਤੋਂ ਲਈ ਆ। ਵੱਡੀ ਮੱਝ ਹੈ, ਫੁੱਲ ਵਜਨ ਵਾਲੀ ਹੈ, ਚੰਗੇ ਦੁੱਧ ਵਾਲੀ। ਕੱਲ ਨੂੰ ਦਿਨ ਬਾਈ ਦੱਸਦਾ ਪੂਰੇ ਹੁੰਦੇ ਆ।
ਪਿੰਡਾ ਦੇ ਬਈ ਕਿੰਨਾ ਪੂਰਾ ਪਤਲੇ ਪਿੰਡੇ ਦੀ ਆ।
ਹਾਂ, ਪਤਲੀ ਚਮੜੀ ਦੀ, ਕਾਗਜ਼ ਵਰਗਾ ਪਿੰਡਾ, ਹਵਾਨਾ ਬਹੁਤ ਸੋਹਣਾ। ਮੀਣੀ ਮੱਝ ਬਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਆ, ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰਾ ਲਓ। ਚੌਦਾਂ ਕਿਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ, ਦੂਜੇ ਸੂਏ ਸੂੰਦੀ ਆ। ਜੇ ਕਿਸੇ ਨੇ ਤੀਜਾ ਸੂਆ ਮੰਨਣੀ, ਬਾਈ ਕਹਿੰਦਾ ਕੋਈ ਤੀਜਾ ਮੰਨ ਲੇ। ਇੱਕ ਸੂਏ ਨਾਲ ਨਾ ਤਾਂ ਬੁੱਢੀ ਹੋਣ ਲੱਗੀ ਆ ਤੇ ਨਾ ਹੀ ਇਹ ਜੇ ਆਪਾਂ ਖੀਰੀ ਕਹਿ ਦਈਏ ਤੇ ਖੀਰੀ ਵੀ ਬਾਨੋ ਰਹੀ।
ਦੇਵਾ ਦੂਆ ਬਹੁਤ ਚੰਗਾ, ਮਾੜਾ ਮੋਟਾ ਭਲਾ ਕਰਦਾ ਮੱਝ ਥੋੜੀ ਭਲਾ ਕਰੀ ਵਾਦੀ ਮਾੜੇ ਮੋਟੇ ਸੋ ਤਿਆਰੀਆਂ ਜਾਂ ਕੱਲ ਨੂੰ ਸੂ ਪੈਣਾ
ਲੇਵਾ ਉੱਪਰੋਂ ਸੂਲ ਤੋਂ ਚੌੜਾ ਹਵਾਨਾ ਸਟਾਰਟ। ਹੂੰ ਦੋਸਤੋ ਨੌ ਹਾਂ, ਮਾੜਾ ਮੋਟਾ ਗੱਭਣ ਪਸ਼ੂ ਤਾਂ ਤਿਆਰੀਆਂ 'ਚ ਭਲ ਮਾੜੀ ਮੋਟ ਕਰ ਹੀ ਜਾਂਦਾ। ਥਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ।
ਪੂਰਾ ਚ
ਮੀਣੀ ਮੱਝ ਫੁੱਲ ਵੱਡੀ, ਮੁੱਲ ਬਾਨਵੇਂ ਹਜ਼ਾਰ।
ਕੱਦ ਪੂਰਾ ਡਾਉਣਾ ਦੇ ਬਾਈ ਇਹਦਾ।
ਕੋਈ ਭੈਣ ਭਰਾ ਨਿੱਕੀ ਗੋਡੇ ਕਿ ਜਿੱਡੀ ਮੱਝ ਨਾ ਮੰਨੇ, ਫੁੱਲ ਵੱਡੀ ਮੱਝ ਹੈ, ਵੀਰ ਦਾ ਹਿੰਦੇ ਦਾ ਕੱਦ ਛੇ ਫੁੱਟ ਦੇ ਕਰੀਬ ਹੈ,
ਹਾਂਜੀ, ਆ ਮੱਝ ਤੇ ਇੱਕ ਨੰਬਰ ਵਾਲੀ ਗਾਂ ਇੱਕੋ ਹੀ ਕੱਦ ਚ ਉੱਡੀ ਉਮਰ ਵੜਦੀ।
ਇੱਕੋ ਜਿਹੀਆਂ। ਹਾਂ, ਇੱਕ ਨੰਬਰ ਵੈੜ ਤੇ ਤਿੰਨ ਨੰਬਰ ਮੱਝ, ਦੋਵਾਂ ਦੀ ਸੇਮ ਹੀ ਹਾਈਟ ਹੈ। ਮੁੱਲ ਬਾਨਵੇਂ ਹਜ਼ਾਰ। ਚਾਰ ਨੰਬਰ ਤੇ ਆ ਜਾ।
ਹਾਂਜੀ ਬਾਈ, ਇਹ ਵੀ ਬਾਈ ਤੀਜੇ ਸੂਏ ਸੂੰਦੀ ਆ।
ਠੀਕ ਹੈ,
ਹਾਂਜੀ, ਇਹ ਵੀ ਲੈ ਜੂਗੀ ਪੰਜ ਚਾਰ ਦਿਨ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਪਿਆ ਦੂ ਸੋਲਾਂ ਕਿਲੋ।
ਮੁੱਲ
ਮੁੱਲ ਹਾਂ ਨਾ ਜਮਾ ਬਿਆਲੀ ਹਜ਼ਾਰ ਰੁਪਏ ਦੇ।
ਤਿੰਨ ਨੰਬਰ ਬਾਈ ਦੱਸਦਾ ਸੋਲਾਂ ਕਿਲੋ ਦੁੱਧ ਪਿਆ ਜੂ, ਹਾਂ ਨਾ ਬਿਆਲੀ ਹਜ਼ਾਰ ਦੀ। ਪੰਜ ਚਾਰ ਦਿਨ ਬਾਈ ਦੱਸਦਾ ਮਸਾਂ ਹੀ ਲਊਗੀ, ਤਿਆਰ ਹੀ ਮੰਨੋ ਤੁਸੀਂ। ਸਿੰਗਾਂ ਦੀ ਝੁੰਗੀ ਹੈ। ਬਾਕੀ ਤੋੜ ਕੇ ਤੁਹਾਨੂੰ ਥਣ ਹਵਾਨਾ ਵਿਖਾ ਦਿੰਨੇ ਆ। ਫਲ ਢਿੱਲਾਂ ਪਈਆਂ ਬਹੁਤ ਹੈ, ਮਾਨ ਤਾਨ ਥੋੜਾ ਥੋੜਾ ਸਾਰੇ ਨਗਾਂ 'ਚ ਹੀ ਹੋ ਜੂ।
ਕੱਦ ਕਾਠ ਦੀ ਆ ਵੀ ਬੇੜ ਚੰਗੀ ਵੱਡੀ ਆ, ਥਾਂ ਤੁਹਾਨੂੰ ਬਹੁਤ ਚੰਗਾ, ਸੀਲ ਠੰਡੀ ਪੂਰੀ।
ਹਾਂ, ਸੀਲ ਠੰਡੀ ਪੂਰੀ ਆ, ਨਗ ਸਾਰੇ ਸੀਲ ਸਾਊ ਆ। ਭਾਵਾਂ ਕੋਈ ਭੈਣ ਭਰਾ ਗਾਂ ਲੈ ਲੇ, ਮੱਝ ਲੈ ਲੇ, ਸਾਰੇ ਨਗਾਂ ਦੀ ਸੀਲ ਸਾਊ ਦੀ ਗਾਰੰਟੀ ਹੈ।
ਬਾਲ ਢਿੱਲਾਂ ਬਹੁਤ ਬਾਈ।
ਹਾਂ, ਆਹ ਸਾਰੀ ਵਾਲ ਢਿੱਲ ਕੱਢ ਕੇ ਸੋਹਣਾ ਗੱਠ ਵਾਂਗੂ ਹਵਾਨਾ ਪਿੱਛੇ ਨੂੰ ਵੱਧਦਾ। ਮੁੱਲ ਜਮਾਂ ਜਾਇਜ਼, ਮਾਨ ਤਾਨ ਹੋ ਜੂ। ਦੁੱਧ ਬਾਈ ਦਸ ਦਸ ਸੋਲਾਂ ਦੇ ਆਸੇ ਪਾਸੇ ਪਿਆ ਜੂ, ਹੋ ਸਕਦਾ ਤੁਸੀਂ ਪੂਰਾ ਕਿਲੋ ਫੀਡ ਵੱਧ ਪਾ ਲਓਗੇ।
ਇਹ ਬਾਈ ਸੇਵਾ ਤੇ ਵੱਧ ਵੀ ਚੋ ਸਕਦਾ ਬਈ, ਜੋ ਇਹ ਜੈਸਾ ਨਾ ਕਰਦਾ ਉਦੋਂ ਬੰਦਾ ਕੋਈ ਸੇਵਾ ਚੰਗੀ ਵੀਹ ਕਿਲੋ ਵੀ ਚੋ ਸਕਦਾ।
ਹਾਂ ਹਾਂ, ਬਾਕੀ ਹੁਣ ਅੱਗੇ ਰੁੱਤ ਵਧੀਆ ਆ ਗਈ ਆ। ਗਰਮੀ 'ਚ ਤਾਂ ਤੁਹਾਨੂੰ ਪਤਾ ਪਸ਼ੂ ਉਹਨੇ ਪੀਕ ਲੈਵਲ ਤੇ ਨਹੀਂ ਜਾਂਦਾ, ਕਿਉਂਕਿ ਗਰਮੀ ਜ਼ਿਆਦਾ ਹੁੰਦੀ ਹੈ, ਫਿਰ ਪਸ਼ੂ ਤੋਂ ਉਨੀ ਖੁਰਾਕ ਵੀ ਨਹੀਂ ਖਾਧੀ ਜਾਂਦੀ ਤੇ ਪਸ਼ੂ ਊਂ ਵੀ ਗਰਮੀ 'ਚ ਬੇਆਰਾਮ ਹੁੰਦਾ। ਪਰ ਹੁਣ ਤਾਂ ਗਰਮੀ ਵਾਲਾ ਸਮਾਂ ਲੰਘ ਗਿਆ, ਮੌਸਮ ਵਧੀਆ ਆ ਗਿਆ। ਸੁਬਾਹ ਸ਼ਾਮ ਤਾਂ ਪੂਰਾ ਹੀ ਮੌਸਮ ਦਾ ਫੁੱਲ ਹੀ ਫਰਕ ਪੈ ਗਿਆ। ਦੁਪਹਿਰੇ ਜ਼ਰੂਰ ਗਰਮੀ ਹੁੰਦੀ ਆ, ਉਹ ਵੀ ਆ ਹਫ਼ਤਾ ਕੁ ਰਹੂਗੀ, ਹਫ਼ਤਾ ਦਸ ਦਿਨ ਰਹਿ ਗਏ ਆ, ਆਸੂ ਮਹੀਨਾ ਚੜ੍ਹਨ ਵਾਲਾ ਹੀ ਆ। ਚਾਰ ਨੰਬਰ ਤੇ ਪੰਜ ਤੇ ਆ ਜਾਈਏ। ਪੰਜ ਨੰਬਰ
ਹਾਂਜੀ, ਇਹ ਬਈ ਦੂਜਾ ਸੂਆ ਸੂੰਦੀ ਵੈੜ, ਇਹ ਬਸ ਪੰਜ ਚਾਰ ਦਿਨ ਲੈ ਜਾਓ।
ਕਿੰਨਵਾਂ ਸੂਆ, ਕਿੰਨੇ ਕੁ ਦਿਨ ਲੈ ਜੂ, ਕਿੰਨਾ ਕੁ ਦੁੱਧ ਲੈ ਜੂ?
ਦੁੱਧ ਬਈ ਪੰਦਰਾਂ ਸੋਲਾਂ ਕਿਲੋ ਬੰਦਿਆਂ ਨੇ ਦੱਸਿਆ ਜੀ ਤੋਂ ਲਈ ਆ, ਪਹਿਲਾਂ ਨੇ ਦਿੱਤਾ। ਦੰਦਾਂ ਜੀ ਵੈੜ ਛਿੱਕੀ ਹੋਊਗੀ ਇਹ।
ਜਾਇਜ਼ ਜਿਹਾ ਮੁੱਲ।
ਜੈ ਮੁੱਲ ਹਾਂ ਨਾ ਪੰਤਾਲੀ ਹਜ਼ਾਰ ਦੇ ਦਾਂਗੇ।
ਪੰਜ ਨੰਬਰ ਪੰਤਾਲੀ ਹਜ਼ਾਰ ਦੀ, ਸੀਲ ਸਾਊ ਪੂਰੀ ਆ, ਬਦਾਮੀ ਰੰਗ ਦੀ ਵੱਛੀ ਆ।
ਸੀਲ ਸਲਾਹ ਪੂਰੀ ਹੋਊਗੀ, ਸਾਰੇ ਬੋਝਾਂ ਮਰਜ਼ੀ ਲੈ
ਪੰਜ ਚਾਰ ਦਿਨ ਬਾਈ ਦੱਸਦਾ ਲੈ ਜੂ, ਪੰਦਰਾਂ ਸੋਲਾਂ ਕਿਲੋ ਦੁੱਧ ਦੱਸਦੇ ਆ ਬਾਈ ਕਹਿੰਦਾ ਜਿਹਨਾਂ ਤੋਂ ਲਈ ਆ। ਮੁੱਲ ਇਹਦਾ ਕਿੰਨਾ?
ਪੰਤਾਲੀ ਹਜ਼ਾਰ ਦੇ।
ਚਾਲੀ ਤੇ ਪੰਜ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ। ਬਦਾਮੀ ਰੰਗ ਦੀ ਵੱਛੀ, ਦੂਜਾ ਸੂਆ ਹੋਊ ਵੀ ਬਾਈ ਕਹਿੰਦਾ ਦੰਦਾਂ ਜੀ ਛੇ ਦੰਦ ਹੋਊਗੀ। ਵਾਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਦੋ ਚਾਰ ਦਿਨ ਲੈ ਜਾਣੇ ਆ। ਦੋਵਾਂ ਚਾਰਾਂ ਦਿਨਾਂ ਤਾਈਂ ਸਾਰੀ ਵਾਲ ਢਿੱਲ ਕੱਢ ਕੇ ਸੂ। ਦੁੱਧ ਪੰਦਰਾਂ ਸੋਲਾਂ ਕਿਲੋ ਬਾਈ ਦੱਸਦਾ ਇੱਥੇ ਪਿਆ ਜੂਗੀ। ਸੀਲ ਸਾਊ ਪੂਰੀ ਹੈ, ਥਣ ਪੂਰਾ ਚੰਗਾ ਗੁਲਾਬੀ, ਹੂੰ ਫੁੱਲ ਸੀਲ ਹੈ।
ਜਿਵੇਂ ਮਰਜ਼ੀ ਬਈ ਲੈ, ਐ ਨੀ ਵੀ ਲੱਤ ਪੱਟੂਗੀ।
ਜਿਹੜਾ ਪਸ਼ੂ ਵੀ ਮਰਜ਼ੀ ਆ ਕੇ ਪਸੰਦ ਕਰ ਲਿਓ।
ਚੱਪਾ ਚੁੱਪਾ ਬਈ ਹਰੇਕ ਦਾ ਪੂਰਾ ਓਕੇ ਹੋਊ ਲੈ।
ਹੂੰ ਇਹ ਵੀ ਗੋਂਦ ਹੀ ਮਾਰਦੀ ਹੈ, ਮਖਿਆਲ ਮਾਰਦੀ ਹੈ।
ਇਹ ਪੰਜ ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ। ਮਾਨਤਾਨ ਥੋੜਾ ਥੋੜਾ ਸਾਰੇ ਨਗਾ ਜੀ ਹੋ ਜੂ, ਜੇ ਕੋਈ ਜੋੜਾ ਲੈ ਲੂ ਪੂਰਾ ਵੱਧ ਹੋ ਜੂ, ਉਹ ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਸੇਲ ਹੁੰਦੇ ਆ ਉੱਥੇ ਅਗਲਾ ਵੀ ਮਾਨਤਾਨ ਪੂਰਾ ਵੱਧ ਕਰ ਦਿੰਦਾ। ਅੱਗੇ ਆ ਜਾਈਏ ਛੇ ਨੰਬਰ ਤੇ, ਜਰਸੀ।
ਹਾਂਜੀ ਬਾਈ, ਇਹ ਦੂਜਾ ਸੂਆ ਸੂੰਦੀ ਬਾਈ।
ਕਿੰਨਵਾਂ ਸੂਆ, ਕਿੰਨੇ ਕੁ ਦਿਨ ਲੈ ਜੂ,
ਦਿਨ ਬਈ ਇਹ ਵੀ ਪੰਜ ਚਾਰਾਂ ਦਿਨਾਂ ਦੀ ਕੱਚੀ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਬੰਦੇ ਨੇ ਜਿਹਤੋਂ ਲਈ ਆ ਨਾ ਸਤਾਰਾਂ ਕਿਲੋ ਦੱਸਿਆ ਅੱਗੇ ਦਾ।
ਠੀਕ ਹੈ,
ਹਾਂਜੀ, ਬਾਕੀ ਗਾਂ ਅਗਲੇ ਦੀ ਸੇਵਾ ਸਮਝ ਜਿਵੇਂ ਵਜਣਾ ਦੇਣਾ ਵੀ ਚਾਹੀਦਾ। ਵਹਿੜਾ ਵਜਨ ਵਜਨ ਬਹੁਤ ਆ, ਤੁਹਾਨੂੰ ਵੀ ਦਿਸੀ ਜਾਂਦਾ।
ਜਾਇਜ਼ ਜਿਹਾ ਮੁੱਲ।
ਜੇ ਮੁੱਲ ਜਮਾ ਬਾਈ ਮੁੱਲ ਕਰਾਉਣ ਨੂੰ ਪਚਵੰਜਾ ਕਰ ਦਈਏ, ਪੰਜਾਹ ਹਜ਼ਾਰ ਦੀ ਬੈਠ ਦੇ ਦਾਂਗੇ।
ਸੱਤ ਨੰਬਰ ਪੰਜਾਹ ਹਜ਼ਾਰ, ਛੇ ਨੰਬਰ ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਛੇ ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ, ਜਰਸੀ ਨਸਲ ਦੀ ਵੱਛੀ ਆ, ਭਾਰੀ ਭੂਰੀ ਬਹੁਤ ਆ, ਮਰਾਸੀਆਂ ਦੇ ਢੋਲ ਵਰਗੀ ਆ, ਚਾਰ ਛਪੇਰੋਂ ਗੋਲ ਮਟੋਲ ਪਈ ਆ।
ਵਜਨ ਵਜਨ ਬਹੁਤ ਵੱਖੀ ਆ ਬਾਈ।
ਵਲ ਢਿੱਲਾਂ ਕਾਫੀ ਬਾਕੀ ਆ, ਦੋ ਚਾਰ ਦਿਨ ਬਾਈ ਦਸ ਦਾ ਲੈ ਜੂ, ਪੰਦਰਾਂ ਸੋਲਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ,
ਸੀਲ ਠੰਡੀ ਐ ਪੂਰੀ ਆ। ਬੁੱਥੀ ਬਾਥੀ ਮੂੰਹ ਮਾਂ ਦੀ ਬਹੁਤ ਸੋਹਣੀ ਆ।
ਮਾਨ ਤਾਨ ਹੋ ਜੂ। ਹਾਂ, ਬੂਥੀ ਬਹੁਤ ਸੋਹਣੀ ਆ, ਛੋਟਾ ਕੰਨ, ਜਰਸੀ ਬਰੀਡ। ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੀ ਹੁੰਦਾ, ਤੇ ਜੇ ਆਪਾਂ ਮੱਝ ਲੈਂਦੇ ਹਾਂ ਤੁਹਾਨੂੰ ਵੀ ਪਤਾ ਵੱਧ ਪੈਸਿਆਂ 'ਚ ਆਉਂਦੀ ਆ, ਤੇ ਉਹਨੇ ਦੁੱਧ ਵਾਲੀ ਜੇ ਆਪਾਂ ਜਰਸੀ ਲੈ ਲੈਂਦੇ ਹਾਂ ਤੇ ਅੱਧੇ ਪੈਸਿਆਂ 'ਚ ਆ ਜਾਂਦੀ ਆ, ਤਾਂ ਕਰਕੇ ਜਰਸੀ ਡਿਮਾਂਡ 'ਚ ਵੱਧ ਰਹਿੰਦੀ ਆ। ਖਾਣਾ ਅੱਧੀ ਚਵਾਈ ਵਾਲਿਆ। ਮੁੱਲ ਇਹਦਾ ਕਿੰਨਾ?
ਇਹ ਬਈ ਪੰਜਾਹ ਹਜ਼ਾਰ ਦੀ ਦੇ ਦਿਆਂਗੇ ਬੱਚੇ।
ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ, ਪੂਰੀ ਭਾਰੀ ਫੁੱਲ ਵਜਨ ਵਾਲੀ ਆ।
ਆਪਾਂ ਨੂੰ ਘਰ ਵਾਲਿਆਂ ਨੇ ਸਤਾਰਾਂ ਕਿਲੋ ਦੱਸਿਆ ਜਦੋਂ ਲਈ ਆ।
ਠੀਕ ਆ
ਹਾਂਜੀ, ਆਪਾਂ ਬੰਦਾ ਮੰਨ ਕੇ ਚੱਲੋ ਵੀ ਸੋਲਾਂ ਕਿਲੋ ਮੰਨ ਕੇ ਲਈ ਆ, ਵੀ ਦੇਣਾ ਚਾਹੀਦਾ ਬੱਚੀ ਨੂੰ। ਚੰਗੀ ਬਹੁਤ ਆ, ਚੀਪਾ ਚੂਪਾ ਬਹੁਤ ਸੋਹਣਾ ਇਹਦਾ ਵੀ।
ਦੋਸਤੋ, ਬਾਈ ਕਹਿੰਦਾ ਘਰ ਦੇ ਸਤਾਰਾਂ ਕਿਲੋ ਦੁੱਧ ਕਹਿ ਕੇ ਦਿੱਤੀ ਆ, ਪਰ ਆਪਾਂ ਸੋਲਾਂ ਕਿਲੋ ਮੰਨ ਕੇ ਲਈ ਆ। ਆਹ ਵੇਖੋ, ਹੂੰ ਇਹ ਵੀ ਮਖਿਆਲ ਹੀ ਮਾਰਦੀ ਆ।
ਆ ਚੀਪਾ ਹੁਆ ਜਮਾ ਵੀ ਐਵੇਂ ਨੀ ਦੁੱਧ ਜਿਹਾ ਮਾਰੀ ਜਾਣਗੀਆਂ ਵੀ ਤੁਹਾਨੂੰ ਪ- ਬੱਚਾ ਹੀ ਰੱਖਦੇ ਨਹੀਂ ਅਗਲੀਆਂ ਹੀ।
ਹੂੰ ਅੱਗੇ ਆ ਜਾਈਏ ਸੱਤ ਨੰਬਰ ਤੇ,
ਹਾਂਜੀ, ਇਹ ਵੀ ਦੂਜਾ ਸੂਆ ਸੂੰਦੀ ਬਾਈ।
ਕਿੰਨੇ ਕੁ ਦਿਨ ਲੈ ਜੂ?
ਦਿਨ ਪੰਜ ਚਾਰਾਂ ਦਿਨਾਂ ਦੀ ਹੈ ਕੱਚੀ ਬਾਈ।
ਮੁੱਲ ਜਾਇਜ਼ ਆ,
ਮੁੱਲ ਕਰਾਉਣ ਨੂੰ ਬਈ ਇਹਦਾ ਪੰਜਾਹ ਕਰਾ ਲਓ, ਬਵੰਜਾ ਕਰਾ ਲਓ, ਹਾਂ ਨਾ ਛਿਆਲੀ ਹਜ਼ਾਰ ਰੁਪਏ ਦੀ ਵੈੜ ਦੇ ਦੇਣੀ।
ਪੰਜ ਛੇ ਦਿਨ ਹੀ ਬਾਈ ਦੱਸਦਾ ਇਹ ਮਸਾਂ ਹੀ ਲਊ। ਮੁੱਲ ਪੰਜਾਹ ਹਜ਼ਾਰ, ਬਵੰਜਾ ਹਜ਼ਾਰ ਜਿੰਨਾ ਮਰਜ਼ੀ ਕਰਾ ਲਓ। ਚਾਲੀ ਤੇ ਛੇ, ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਸੱਤ ਨੰਬਰ ਦੇ ਦੇਣੀ ਆ। ਦੋਸਤੋ ਕ੍ਰੋਸ ਅੰਗ ਚ ਪੈਂਦੀ ਹੈ, ਐਚ ਐਫ ਦਾ ਕ੍ਰੋਸ ਹੈ, ਫੈਟ ਚੰਗੀ ਆਊਗੀ।
ਹਾਂ, ਲੇਵਾ ਬਹੁਤ ਚੰਗਾ ਇਹਦਾ ਬਾਈ, ਪੂਰੇ ਵਾਲ ਢਿੱਲੋਂ,
ਹੂੰ ਆ ਸਾਰੀ ਵਾਲਟਲ ਕੱਢ ਕੇ ਸੋਹਣਾ ਬੰਬੂ ਲਾ ਕੇ ਸੂ, ਝੋਲ ਵਾਲੀ ਵੱਛੀ ਆ, ਇਹ ਵੀ ਲੇਵਾ ਲਾਊ ਬਹੁਤ। ਹਵਾਨਾ ਸਾਰਾ ਬਰੀਕ ਬਰੀਕ ਵੇਂਜ ਨਾਲ ਭਰਿਆ ਪਿਆ, ਸੀਲ ਸਾਊ ਪੂਰੀ ਹੈ, ਥਣ ਪੂਰਾ ਚੰਗਾ।
ਸੀਲ ਸਲੱਗ ਪੂਰੀ ਆ।
ਮੁੱਲ ਇਹਦਾ
ਤੇ ਛਿਆਲੀ ਹਜ਼ਾਰ ਦੀ ਹਾਂ ਨਾ ਦੇ ਦਿਆਂਗੇ ਬਾਈ, ਮੁੱਲ ਭਾਵੇਂ ਪੰਜਾਹ ਕਰਾ ਲਓ, ਬਵੰਜਾ ਕਰਾ ਲਓ।
ਮੁੱਲ ਪੰਜਾਹ ਬਵੰਜਾ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ।
ਵੈੜ ਦੀ ਬੂਥੀ ਬਾਥੀ ਦੀ।
ਦੁੱਧ ਕਿੰਨਾ ਕੁ ਪਈ ਤੇਰੇ ਹਿਸਾਬ ਨਾਲ?
ਦੁੱਧ ਬਾਈ ਉਹਨਾਂ ਨੇ ਆਪਾਂ ਨੂੰ ਘਰ ਵਾਲਿਆਂ ਜਿਹਤੋਂ ਲਈ ਆ ਉੱਨੀ ਕਿਲੋ ਦੱਸਿਆ, ਤੁਸੀਂ ਅਗਲਾ ਸੋਲਾਂ ਸੇਵਾ ਤੇ ਸਤਾਰਾਂ ਚੋਲੇ ਭਾਵੇਂ ਵੀਹ ਚੋਲੇ, ਅਗਲੇ ਦੀ ਸਮਝ ਆ।
ਹੂੰ ਜਿਨ੍ਹਾਂ ਤੋਂ ਲਈ ਆ ਸੋ ਉੱਨੀ ਕਿਲੋ ਦਾ ਦੱਸਿਆ। ਹਵਾਨਾ ਲੈਫਟ ਰਾਈਟ ਦੋਨੀ ਸਾਈਡ ਹੀ ਵੇਂਜ ਨਾਲ ਭਰਿਆ ਪਿਆ, ਅਮਰੀਕਨ ਵਹਿੜਾ ਵਰਗਾ ਲੇਵਾ ਤਿਆਰ ਕਰਕੇ ਸੂ। ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਅੱਗੇ ਹਵਾਨਾ ਧੁੰਨੀ ਨੂੰ ਟੱਚ ਕਰਦਾ, ਮੂਹਰਲੇ ਥਾਂ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ।
ਮੱਝ ਦੇ।
ਅੱਜ ਦੀ ਵੀਡੀਓ ਦੇ ਵਿੱਚ ਇਹ ਬਾਈ ਦੇ ਟੋਟਲ ਛੇ ਸੱਤ ਪਸ਼ੂ ਹੈ, ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਮਾਲ ਸਾਰਾ ਹੀ ਚੰਗਾ, ਪਰ ਦੋ ਪਸ਼ੂ ਫੁੱਲ ਚੰਗੇ ਆ। ਇੱਕ ਨੰਬਰ ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਸਵਾਈ ਟੌਪ ਦੀ ਵਹਿੜ, ਜੇ ਫਾਰਮ 'ਚ ਖੜੀ ਹੁੰਦੀ ਲੱਖ ਰੁਪਏ ਤੋਂ ਘੱਟ ਕਿਸੇ ਨੇ ਵੀ ਨਹੀਂ ਦੇਣੀ ਸੀ। ਅਠਾਈ ਤੀਹ ਕਿਲੋ ਦੁੱਧ ਵਾਲੀ ਵਹਿੜ ਆ, ਪਝੱਤਰ ਹਜ਼ਾਰ ਦੀ ਦਿੰਦਾ ਵੀ ਕੌਣ ਆ? ਜੇਰ ਵਾਲੇ ਪਾਸੋਂ ਕੰਪਲੀਟ ਹੈ ਤੇ ਮਗਰ ਵੀ ਵੱਛੀ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੈ। ਆਉਂਦੇ ਸੂਏ ਨੂੰ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਜੇ ਕਿਸੇ ਭੈਣ ਭਰਾ ਨੇ ਨਵਾਂ ਫਾਰਮ ਦਾ ਕੰਮ ਸਟਾਰਟ ਕੀਤਾ ਜਾਂ ਡੈਰੀ ਦੁੱਧ ਪਾਉਂਦੇ ਆ, ਪਸ਼ੂ ਲੈਣਾ ਚੰਗੇ ਦੁੱਧ ਵਾਲਾ, ਟੌਪ ਦੀ ਵੱਛੀ ਇੱਕ ਨੰਬਰ। ਤੇ ਤਿੰਨ ਨੰਬਰ ਮੀਣੀ ਮੱਝ ਵੀ ਫੁੱਲ ਹੀ ਚੰਗੀ ਆ, ਬਾਨਵੇਂ ਹਜ਼ਾਰ ਦੀ ਦੇ ਦੇਣੀ ਆ, ਮੁੱਲ ਭਾਵੇਂ ਸਵਾ ਲੱਖ ਕਰਾ ਲਓ। ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ, ਸੂਣ ਨੂੰ ਤਿਆਰ ਆ। ਕੱਲ ਨੂੰ ਦਿਨ ਪੂਰੇ ਹੁੰਦੇ, ਹੋ ਸਕਦਾ ਕੱਲ ਨੂੰ ਸੂਪੇ ਤੇ ਹੋ ਸਕਦਾ ਇੱਕ ਦਿਨ ਕੱਢ ਜੇ। ਇਹ ਸਾਰੇ ਸੱਤ ਅੱਠ ਪਸ਼ੂ, ਫੋਨ ਨੰਬਰ ਸਕਰੀਨ ਤੇ, ਬਿਲਕੁਲ ਜਾਇਜ਼ ਮੁੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।